ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Garhshankar Hoshiarpur road ਉੱਤੇ ਸਥਿਤ ਕੁਆਂਟਮ ਪੇਪਰ ਮਿੱਲ ਵੱਲੋਂ ਕਥਿਤ ਤੌਰ ਤੇ ਫੈਲਾਏ ਪ੍ਰਦੂਸ਼ਣ ਦੇ ਵਿਰੋਧ ਦੇ ਵਿੱਚ ਇਲਾਕਾ ਵਾਸੀਆਂ ਨੇ ਜਨਤਕ ਜਥੇਬੰਦੀਆਂ ਦੀ ਅਗਵਾਈ ਹੇਠ ਸੈਲਾ ਖੁਰਦ ਦੇ ਵਿੱਚ ਜਾਗੋ ਕੱਢ ਕੇ ਮਿਲ ਦੇ ਪ੍ਰਬੰਧਕਾਂ ਤੇ ਪ੍ਰਸ਼ਾਸਨ ਖਿਲਾਫ ਰੋਸ ਦਾ ਪ੍ਰਗਟਾਵਾ ਕੀਤਾ। ਸੈਲਾ ਖੁਰਦ ਦੇ ਮੁੱਖ ਬਾਜ਼ਾਰ ਵਿੱਚੋਂ ਲੰਘ ਕੇ ਪ੍ਰਦਰਸ਼ਨਕਾਰੀਆਂ ਨੇ ਮਿਲ ਦੇ ਮੁੱਖ ਗੇਟ ਅੱਗੇ ਧਰਨਾ ਦਿੱਤਾ ਅਤੇ ਪ੍ਰਸ਼ਾਸਨ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਸੰਬੋਧਨ ਕਰਦੇ ਹੋਏ ਬੁਲਾਰਿਆਂ ਨੇ ਕਿਹਾ ਕਿ ਕੁਆਂਟਮ ਪੇਪਰ ਮਿੱਲ ਨਾਲ ਸੈਲਾ ਖੁਰਦ ਅਤੇ ਨਾਲ ਲੱਗਦੇ ਕਈ ਪਿੰਡਾਂ ਦੇ ਆਬੋ ਹਵਾ ਪ੍ਰਦੂਸ਼ਿਤ ਹੋ ਚੁੱਕੀ ਹੈ, ਜਿਸ ਕਰਕੇ ਲੋਕਾਂ ਦਾ ਜਿਉਣਾ ਮੁਸ਼ਕਿਲ ਬਣ ਗਿਆ ਹੈ। ਉਹਨਾਂ ਨੇ ਕਿਹਾ ਕਿ ਸੀਮੈਂਟ ਫੈਕਟਰੀ ਲਗਾਉਣ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ, ਜਿਸ ਦੇ ਨਾਲ ਇਲਾਕੇ ਦੇ ਪੱਚੀ ਪਿੰਡਾਂ ਦਾ ਉਜਾੜਾ ਹੋਵੇਗਾ। ਉਹਨਾਂ ਨੇ ਕਿਹਾ ਕਿ ਕੁਆਂਟਮ ਪੇਪਰ ਮਿੱਲ ਕਰਕੇ ਇਲਾਕੇ ਦੇ ਪਿੰਡਾਂ ਦੇ ਵਿੱਚ ਮਨਾਮੋਹੀ ਸੁਆਹ ਡਿੱਗਦੀ ਹੈ ਅਤੇ ਕਰੀਬ ਦਸ ਬਾਰਾਂ ਕਿਲੋਮੀਟਰ ਦੇ ਘੇਰੇ ਦੇ ਵਿੱਚ ਬਦਬੂ ਫੈਲੀ ਰਹਿੰਦੀ ਹੈ। ਉਹਨਾਂ ਨੇ ਕਿਹਾ ਕਿ ਮਿਲ ਤੋਂ ਨਿਕਲਦੇ ਜ਼ਹਿਰੀਲੇ ਪਦਾਰਥ ਦੇ ਪ੍ਰਬੰਧਨ ਦਾ ਕੋਈ ਸਿਸਟਮ ਨਹੀਂ ਹੈ, ਜਿਸ ਕਰਕੇ ਲੋਕਾਂ ਦੀ ਜ਼ਿੰਦਗੀ ਦਾਅ ਉੱਤੇ ਲੱਗੀ ਹੋਈ ਹੈ। ਇਸ ਮੌਕੇ ਲੋਕਾਂ ਨੇ ਮੰਗ ਕੀਤੀ ਕਿ ਪੇਪਰ ਮਿੱਲ ਦੇ ਪ੍ਰਦੂਸ਼ਣ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਇਲਾਕੇ ਦੇ ਪਿੰਡਾਂ ਦਾ ਦੌਰਾ ਕਰਨ ਅਤੇ ਮਿਲ ਦੇ ਪ੍ਰਦੂਸ਼ਣ ਦੇ ਕਾਰਨ ਲੋਕਾਂ ਦੀ ਸਿਹਤ ਦੇ ਨਾਲ ਹੁੰਦੇ ਖਿਲਵਾੜ ਦਾ ਨੋਟਿਸ ਲੈਣ। ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਕਰਕੇ ਵੱਡੇ ਸੰਘਰਸ਼ ਉਲੀਕੇ ਜਾਣਗੇ। ਉਹਨਾਂ ਨੇ ਕਿਹਾ ਕਿ ਜੇਕਰ ਮਿਲ ਦੇ ਪ੍ਰਦੂਸ਼ਣ ਦੇ ਵਿਰੁੱਧ ਕੋਈ ਕਾਰਵਾਈ ਅਮਲ ਦੇ ਵਿੱਚ ਨਾ ਲਿਆਂਦੀ ਗਈ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਉਹਨੂੰ ਇਹ ਰੋਕਦੇ ਆ, ਇਹ ਪ੍ਰਦੂਸ਼ਣ ਹੈ।
ਸੈਲਾ paper mill, quantum paper mill ਦੇ ਅੱਗੇ ਸ਼ਹਿਰ ਵਿੱਚ ਜਾਗੋ ਕੱਢ ਕੇ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਜਿਹੜਾ ਪਾਣੀ ਕੁਆਂਟਮ ਪੇਪਰ ਮਿੱਲ ਨੇ ਪ੍ਰਦੂਸ਼ਿਤ ਕੀਤਾ, ਹਵਾ ਪ੍ਰਦੂਸ਼ਿਤ ਕੀਤੀ ਆ, ਜਿਹੜਾ ਇਹਨਾਂ ਨੇ ਵਰਕਰਾਂ ਦਾ ਸ਼ੋਸ਼ਣ ਕੀਤਾ, ਚਾਰ ਸੌ ਤੇਰਾਂ ਰੁਪਏ ਦਿਹਾੜੀ ਲਾਗੂ ਨਹੀਂ ਕੀਤੀ, ਪਹਿਲੀ ਮਾਰਚ ਨੂੰ ਉਹਨਾਂ ਦੇ ਬਕਾਏ ਨਹੀਂ ਦਿੱਤੇ।
ਅਸੀਂ ਵਿਕਾਸ ਦੀ ਗੱਲ ਕੀਤੀ ਆ, ਵਿਕਾਸ ਦਾ ਮਤਲਬ ਕੀ ਹੁੰਦਾ? ਵਿਕਾਸ ਦਾ ਮਤਲਬ ਹੈ ਪ੍ਰਤੀ ਵਿਅਕਤੀ ਦੀ ਆਮਦਨ ਵਿੱਚ ਵਾਧਾ ਕਰਨਾ। ਤਾਂ ਅਸੀਂ ਇਸ ਫੈਕਟਰੀ ਨੂੰ ਪੁੱਛਣਾ ਚਾਹੁੰਦੇ ਆ ਕਿ ਕਿੰਨੇ ਮਜ਼ਦੂਰਾਂ ਦੇ ਜਿਹੜੀਆਂ ਕੋਠੀਆਂ ਬਣ ਗਈਆਂ, ਇੱਥੇ ਜਿਹੜੇ ਲੇਬਰ ਕਰਦੇ ਆ, ਉਹ ਛੇ ਛੇ ਸੱਤ ਸੱਤ ਹਜ਼ਾਰ ਤੇ ਨੌਕਰੀਆਂ ਕਰਦੇ ਆ।
ਇਹਨਾਂ ਤਿੰਨਾਂ ਚਾਰਾਂ ਗੱਲਾਂ ਨੂੰ ਲੈ ਕੇ ਕੁਆਂਟਮ ਪੇਪਰ ਮਿੱਲ ਦੇ ਮੂਹਰੇ ਧਰਨਾ ਲਾਇਆ।
ਕਦੇ ਬੋਨਸ ਮਿਲਦਾ ਸੀ, ਬੰਦ ਹੋ ਗਏ।
ਇਸ ਧਰਨੇ ਨੂੰ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਜੋ ਪ੍ਰਦੂਸ਼ਿਤ ਕੀਤਾ, ਜੇ ਉਹਨੂੰ ਠੀਕ ਨਾ ਕੀਤਾ, ਜਿਹੜੀ ਹਵਾ ਸਾਤੋਂ ਖੋਹ ਲਈ, ਸਵਾਹ ਜਿਹੜੀ ਆ ਕੋਠਿਆਂ ਤੇ ਡਿੱਗਦੀ ਆ, ਉਹ ਹਵਾ ਨੂੰ ਸ਼ੁੱਧ ਨਾ ਕੀਤਾ, ਜਿਹੜੀ ਰਣਿਆਲੇ ਦੇ ਸੀਮੈਂਟ ਫੈਕਟਰੀ ਅਡਾਨੀ ਅੰਬਾਨੀ ਜਿਹੜੇ modi ਦੇ ਯੂਨਿਟ ਦੇ ਯਾਰ ਵਾ, ਉਹ ਲਾ ਰਹੇ ਆ, ਜਿਹੜੀ ਉਹ ਡਸਟ ਉੱਡਦੀ ਉੱਡਣੀ ਆ, ਜਿਹੜੇ ਮਨੁੱਖ ਦੇ ਫੇਫੜਿਆਂ ਨੂੰ ਇਫੈਕਟ ਕਰੇਗੀ, ਫਸਲਾਂ ਨੂੰ, ਪੌਦੇ ਨੂੰ ਜੰਮਣ ਤੋਂ ਮਾਰੇਗੀ।
ਠੇਕੇਦਾਰ ਪ੍ਰਥਾ ਆ ਗਈ, ਪੈਂਹਠ ਤੋਂ ਸੱਤਰ ਠੇਕੇਦਾਰ ਇੱਥੇ ਕੰਮ ਕਰਦੇ ਆ ਅੰਦਰ। ਜਿਹੜੀਆਂ ਤੁਹਾਡੇ ਕਿਰਤ ਕਾਨੂੰਨਾਂ 'ਚ ਸੋਧਾਂ ਕੀਤੀਆਂ ਕਿ ਤਿੰਨ ਸੌ ਤੋਂ ਘੱਟ ਬੰਦਾ ਜਿਹੜਾ ਉਹ ਜਿਹੜੀ ਕਾਰਖਾਨਾ ਰਜਿਸਟਰ ਨਹੀਂ ਹੋਊਗਾ, ਤਾਂ ਤਿੰਨ ਸੌ ਤੋਂ ਉੱਪਰ ਰਜਿਸਟਰ ਕਰਾਉਣਾ ਪੈਂਦਾ, ਤਾਂ ਫਿਰ ਇੱਕ ਠੇਕੇਦਾਰ ਰੱਖਦੇ ਵੀ ਤਿੰਨ ਸੌ ਤੋਂ ਬੰਦਾ ਤੁਸੀਂ ਵਧਾਉਣਾ ਨਹੀਂ। ਜੇ ਤਿੰਨ ਸੌ ਤੋਂ ਵਧਾਉਣਾ ਨਹੀਂ ਬੰਦਾ, ਤਾਂ ਉਹ ਕਾਰਖਾਨਾ ਜਾਂ ਫਰਮ ਰਜਿਸਟਰਡ ਨਹੀਂ ਹੁੰਦੀ। ਉਹਦੇ ਵਿੱਚ ਪੀਪੀਐਫ ਮਿਲਣਾ, ਬਹੁਤ ਸਾਰੀਆਂ ਸਹੂਲਤਾਂ ਮਿਲਣੀਆਂ, ਪੈਨਸ਼ਨ ਮਿਲਣੀ ਆ। ਉਹ ਕਦੇ ਫੈਕਟਰੀ ਨੇ ਧਿਆਨ ਨਹੀਂ ਦਿੱਤਾ। ਇੱਥੋਂ ਦੇ ਹਾਕਮ ਜਿਹੜੇ ਆ, ਜਿਹੜੀ ਸਰਕਾਰ ਹੁੰਦੀ ਆ, ਉਹ ਲੋਕਾਂ ਤੋਂ ਲੋਕਾਂ ਤੱਕ ਆ। ਲੋਕਾਂ ਤੋਂ ਲੋਕਾਂ ਤੱਕ ਦਾ ਮਤਲਬ ਕਿ ਉਹ ਤੁਹਾਡੇ ਬਾਰੇ ਸੋਚੂਗੀ, ਇਹਨਾਂ ਕਾਰਪੋਰੇਟ ਘਰਾਣਿਆਂ ਦੇ ਬਾਰੇ ਬਾਅਦ ਵਿੱਚ ਸੋਚੂਗੀ, ਪਰ ਇਹਦੇ ਉਲਟ ਆ।
ਜੇ ਉਹ ਸਾਰਾ ਕੁਝ ਠੀਕ ਨਾ ਕੀਤਾ ਤਾਂ ਸੰਘਰਸ਼ ਨੂੰ ਇਲਾਕੇ ਦੇ ਲੋਕ ਜਿੱਤ ਤੱਕ ਲੈ ਕੇ ਜਾਵਾਂਗੇ। ਇਹ
ਲਈ ਸਾਰਿਆਂ ਨੂੰ ਲਾਮਬੰਦ ਕੀਤਾ।
ਅੱਜ ਦੀ ਜਿਹੜੀ ਉਪਰਾਲਾ ਹੈ, ਵਿਸ਼ੇਸ਼ ਤੌਰ ਤੇ ਜਿਹੜੇ ਜਾਗਰੂਕ ਲੋਕ ਹੈ, ਜਥੇਬੰਦੀਆਂ, ਜਨਤਕ ਜਥੇਬੰਦੀਆਂ,
ਸੋ ਮੈਂ ਸਮਝਦਾ ਅੱਜ ਕੋਈ ਸਾਨੂੰ ਬਾਹਰੀ ਸ਼ਕਤੀਆਂ ਤੋਂ ਖਤਰਾ ਨਹੀਂ, ਸਾਨੂੰ ਖਤਰਾ ਆਪਣਿਆਂ ਤੋਂ ਜ਼ਿਆਦਾ ਹੈ।
ਉਹ ਅੱਜ ਜਿਹੜੇ ਜਾਗੋ ਕੱਢੀ, ਉਹਦੀ ਬੜੀ ਮਹੱਤਤਾ, ਜਿਹਦੇ 'ਚ ਸਾਡੇ ਪੱਤਰਕਾਰ ਵੀਰਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ।
ਇਸ ਕਰਕੇ ਤੁਸੀਂ ਜਿਹੜੇ ਇਹ ਪ੍ਰੋਗਰਾਮ ਉਲੀਕ ਕੇ, ਮੈਂ ਸਮਝਦਾ ਪਿਛਲੇ ਸਮਿਆਂ 'ਚ ਵੀ ਅਸੀਂ ਪਿੰਡਾਂ 'ਚ ਬਿੱਟੂ ਜੀ ਦੇ ਨਾਲ ਗਏ ਆ, ਸੰਘਰਸ਼ ਕੀਤਾ, ਚਾਹਲ ਮੇਰੇ ਨਾਲ ਰਿਹਾ, ਗੁਰਨੇਕ ਜੀ ਵੀ ਨਾਲ ਰਹੇ ਆ, ਆਪਾਂ ਪਿੰਡਾਂ 'ਚ ਗਏ ਆ, ਸਾਰੇ ਪਾਸੇ ਘੁੰਮੇ, ਦੇਖਿਆ।
ਇਹ ਲੜਾਈ ਇਕੱਲੀ ਸਾਡੀ ਆਪ ਦੀ ਜ਼ਿੰਦਗੀ ਦੀ ਨਹੀਂ, ਇਹ ਲੜਾਈ ਜਿੱਥੇ ਸਾਡੀਆਂ ਨਸਲਾਂ ਤੇ ਫਸਲਾਂ ਦੀ ਲੜਾਈ ਹੈ, ਇਹ ਲੜਾਈ ਕੁਦਰਤ ਨੂੰ ਬਚਾਉਣ ਦੀ ਲੜਾਈ ਹੈ।
ਸੋ ਮੈਂ ਸਮਝਦਾ ਕਿਸੇ ਨੂੰ ਨਿਰਾਸ਼ ਕਰਨ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਯੋਗਦਾਨ, ਉਹਦੇ ਵੱਡੇ ਬੇਈਮਾਨ ਦੁਨੀਆ 'ਚ ਕੋਈ ਹੋ ਨਹੀਂ ਸਕਦੇ।
ਕੁਦਰਤ ਦਾ ਘਾਣ ਕੀਤਾ ਜਾ ਰਿਹਾ। ਇਹ ਜਿਹੜੀਆਂ ਫੈਕਟਰੀਆਂ ਵਾਲੇ ਨੇ, ਕਾਰਪੋਰੇਟ ਘਰਾਣੇ ਨੇ, ਇਹ ਆਪਣਾ ਮੁਨਾਫਾ ਵਧਾਉਣ ਲਈ ਕੁਦਰਤ ਦਾ ਨਾਸ਼ ਕਰੀ ਜਾਣ ਡਏ ਨੇ, ਕੁਦਰਤ ਨਾਲ ਖਿਲਵਾੜ ਕਰਦੇ ਨੇ।
ਇਸ ਕਰਕੇ ਤੁਸੀਂ ਜੇ ਥੋੜੀ ਗਿਣਤੀ 'ਚ ਤਾਂ ਲੱਖਾਂ ਵਰਗੇ ਆ। ਮੈਂ ਸਮਝਦਾ ਵੀ ਚਿਹਰੇ ਬਦਲੋ, ਉਹ ਲੋਕ ਲੈ ਕੇ ਆਓ ਅੱਗੇ ਜਿਨ੍ਹਾਂ ਦਾ ਕੋਈ ਕਿਰਦਾਰ ਹੋਵੇ, ਜਿਨ੍ਹਾਂ ਦੇ ਲਈ ਲੋਕ ਖੜ ਜਾਣ।
ਆਉਣ ਵਾਲਾ ਸਮਾਂ ਜੇ ਲੋਕ ਨਾ ਜਾਗੇ ਤਾਂ ਜ਼ਿੰਬਾਬਵੇ ਵਰਗੀਆਂ ਹਾਲਤਾਂ ਪੈਦਾ ਹੋਣ 'ਚ ਬੜਾ ਵੱਡਾ ਖਤਰਾ ਹੈ।
ਇਸ ਕਰਕੇ ਚਾਹੇ ਲੜਾਈ
ਇਸ ਲਈ ਲੋਕਾਂ ਨੂੰ ਚਾਹੀਦਾ ਕਿ ਇਹਦੀ ਮਹੱਤਤਾ ਨੂੰ ਸਮਝਦੇ ਹੋਏ ਜਿੱਥੇ ਲੋਕ ਜਾਗਰਤ ਕਰਨ ਦੀ ਲੋੜ ਹੈ, ਉੱਥੇ ਲੋਕਾਂ ਨੂੰ ਜਥੇਬੰਦ ਕਰਕੇ ਇਹ ਵੱਡੀ ਤੇ ਲੰਬੀ ਲੜਾਈ ਹੈ, ਇਹ ਲੜਨੀ ਪਊਗੀ।
ਬੀਬੀਆਂ ਵੀ ਸਾਡੀਆਂ ਆਈਆਂ, ਮੈਂ ਬਹੁਤ ਨੀਲਮ ਵੱਡੋਆਣ ਜੀ ਦੀ ਅਗਵਾਈ ਚ ਆਈਆਂ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਬਹੁਤ ਤਹਿ ਦਿਲੋਂ ਮੈਂ ਸ਼ੁਕਰਗੁਜ਼ਾਰ ਹਾਂ। ਸੋ ਮੈਂ ਨਹੀਂ, ਮੈਨੂੰ ਨਹੀਂ ਇੱਦਾਂ ਦਾ, ਮੈਂ ਸਮਝਦਾ ਵੀ ਮੈਂ ਤਹਿ ਦਿਲੋਂ ਨਾਲ ਹੈ ਬਿੱਟੂ ਜੀ, ਇਹ ਮਿੱਲ ਦੇ ਖਿਲਾਫ ਲੜਾਈ ਤੁਹਾਡੀ।
ਅੱਜ ਸਾਡਾ ਇਕੱਠ ਜਿਹੜਾ ਸੈਲਾ ਪੇਪਰ ਕੁੰਤਮ ਮਿਲ ਦੇ ਖਿਲਾਫ ਹੋਇਆ, ਇਹਦੇ ਪ੍ਰਦੂਸ਼ਣ ਨਾਲ ਸਾਡੇ ਆਲੇ ਦੁਆਲੇ ਦੇ ਚਾਲੀ ਪੰਜਾਹ ਪਿੰਡ ਬਰਬਾਦ ਕਰ ਦਿੱਤੇ ਹੋ ਆ। ਇਹ ਲੱਗਣ ਦੇ ਟਾਈਮ ਤੇ ਰੁਜ਼ਗਾਰ ਦੇ ਦੂਜੇ ਤੇ ਲੱਗੀ ਸੀ, ਹੁਣ ਇਹ ਸਾਡੇ ਸਾਰੇ ਇਲਾਕੇ ਦੀ ਬਰਬਾਦੀ ਦਾ ਕਾਰਨ ਹੈ। ਇਹਨੇ ਆਪਣੇ ਬੋਰ ਜਿਹੜੇ ਆ ਹਜ਼ਾਰ ਬਾਰਾਂ ਪੰਦਰਾਂ ਸੌ ਫੁੱਟ ਕਰ ਲਏ ਆ, ਇੱਥੇ ਦਾ ਪਾਣੀ ਮੁਕਾ ਵੀ ਦਿੱਤਾ ਤੇ ਪਾਣੀ ਪੋਲੂਟਡ ਵੀ ਕਰ ਦਿੱਤਾ। ਗੰਦਾ ਪਾਣੀ ਇਹਦਾ ਫਗਵਾੜੇ ਤੱਕ ਜਾਂਦਾ, ਉਹ 'ਚ ਜਾਨਵਰ ਪੀਂਦੇ ਆ, ਮਰ ਗਏ ਆ, ਫਸਲਾਂ ਨੂੰ ਲਾਉਂਦੇ ਆ। ਉਹ ਭੁਲੇਖਾ ਦੇ ਕੇ ਕਿਸਾਨਾਂ ਨੂੰ ਨਹੀਂ ਉਹ ਕਰ ਲਿਆ, ਭਰਮਾ ਲਿਆ ਆ, ਉਹਦੀ ਗਲਤੀ ਚੋਂ ਲਾਈ ਜਾਂਦੇ, ਉਹਦੇ ਨਾਲ ਫਸਲਾਂ ਬੀਜ ਕੇ ਮੰਡੀ ਸਿੱਟੀ ਜਾਂਦੇ। ਉਹ ਜਿਹੜਾ ਇੱਕ ਗਰੀਬ ਆਦਮੀ ਤਿੰਨ ਸੌ ਦਿਹਾੜੀ ਵਾਲਾ ਉਹ ਫਸਲ ਖਰੀਦਦਾ, ਉਹਦੇ ਬੱਚਿਆਂ ਦੀ ਬਿਮਾਰੀ ਉੱਥੋਂ ਸ਼ੁਰੂ ਹੋ ਜਾਂਦੀ ਆ। ਹੁਣ ਇਹਨੇ ਕਿਸਾਨਾਂ ਦਾ ਪਾਣੀ, ਨਹਿਰ ਦਾ ਪਾਣੀ ਜਿਹੜਾ ਕਿਸਾਨਾਂ ਦਾ ਪਾਣੀ ਸੀਗਾ, ਉਹ ਇਹਨੇ ਚੁੱਪ ਚਪੀਤੇ ਕਿੱਧਰ ਸੈਟਿੰਗ ਕੀਤੀ ਆ, ਉਹ ਨਹਿਰ ਦਾ ਪਾਣੀ ਵੀ ਸਾਰਾ ਹੀ ਅੰਦਰ ਲੈ ਲਿਆ ਪੱਚੀ ਇੰਚ ਦਾ ਪੈਪ ਪਾ ਕੇ। ਇਸ ਕਰਕੇ ਸਾਡਾ ਅੱਜ ਦਾ ਇਕੱਠ ਇਹਨੂੰ ਬੰਦ ਕਰਾਉਣ ਤੇ ਆ ਔਰ ਅਸੀਂ ਇਹਨੂੰ ਬੰਦ ਕਰਾ ਕੇ ਰਹਾਂਗੇ। ਸੈਲਾ ਪੇਪਰ ਮਿੱਲ ਜਿਹੜੀ ਆ ਇਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਇਹਨੇ ਪੂਰਾ ਇਲਾਕਾ ਉਜਾੜ ਦਿੱਤਾ ਆ।
ਅੱਜ ਕੁਆਂਟਮ ਪੇਪਰ ਮਿੱਲ ਸੈਲਾ ਜਿਹੜਾ ਇਕੱਠ ਕੀਤਾ, ਇਹ ਸਾਰੇ ਬਾਜ਼ਾਰ 'ਚ ਜਾਗੋ ਕੱਢੀ ਗਈ ਹੈ। ਜਾਗੋ ਇਸ ਕਰਕੇ ਕੱਢੀ ਗਈ ਹੈ ਵੀ ਲੋਕ ਜਿਹੜਾ ਆਪਣੇ ਵਾਤਾਵਰਨ ਪ੍ਰਤੀ, ਧਰਤੀ ਪ੍ਰਤੀ, ਪਾਣੀ ਪ੍ਰਤੀ, ਜਿਹਦੇ ਲਈ ਗੁਰੂਆਂ ਨੇ ਵੀ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਾਤਾ ਧਰਤੀ ਮਾਤ, ਉਹਨਾਂ ਨੂੰ ਮਹੱਤਤਾ ਦਿੱਤੀ ਹੈ। ਅੱਜ ਇਹ ਦੋ ਤਿੰਨੇ ਚੀਜ਼ਾਂ ਜਿਹੜੀਆਂ ਅੱਜ ਬਰਬਾਦ ਹੋ ਰਹੀਆਂ ਸਾਡੀਆਂ। ਫਸਲਾਂ ਨੂੰ ਜਿਹੜਾ ਪਾਣੀ ਲੱਗ ਰਿਹਾ ਮਿੱਲ ਦਾ, ਉਹਦੇ ਨਾਲ ਫਸਲਾਂ ਜਿਹੜੀਆਂ ਖਾਣ ਯੋਗ ਨਹੀਂ। ਧਰਤੀ ਜਿਹੜੀ ਆ ਸਾਡੀ ਉਪਜਾਊ ਨਹੀਂ ਰਹੀ, ਉਹ ਬਿਮਾਰੀਆਂ ਪੈਦਾ ਕਰ ਰਹੀ ਆ। ਜਿਹੜਾ ਪਾਣੀ ਆ ਸਾਡਾ, ਪਾਣੀ ਜਿਹੜਾ ਹੇਠਲੇ ਪਾਣੀ 'ਚ ਉੱਪਰਲਾ ਪਾਣੀ ਗੰਦਾ ਰਲ ਗਿਆ ਤੇ ਜਿਹੜੇ ਹਵਾ ਸਾਡੀ ਆ, ਹਵਾ 'ਚ ਜਿਹੜਾ ਧੂੰਆਂ ਰਲ ਰਿਹਾ, ਉਹਦੇ ਨਾਲ ਜਿਹੜਾ ਨਾਸ ਹੋ ਰਿਹਾ ਇਲਾਕੇ ਦਾ। ਅਸੀਂ ਇਹ ਕਹਿਣਾ ਚਾਹੁੰਦੇ, ਇੱਕ ਮਿੱਲ ਨੇ ਦਸ ਪੰਦਰਾਂ ਪਿੰਡ ਆਲੇ ਦੁਆਲੇ ਦੇ ਇੰਨੇ ਪ੍ਰਭਾਵਿਤ ਕਰਤੇ ਆ ਕਿ ਲੋਕਾਂ ਦੇ ਦਾਲਾਂ ਚਾਹ ਜਿਹੜੀਆਂ ਸਿਰ ਨਹਾਉਣਾ, ਉਹ ਪਾਣੀ ਨਾਲ ਨਹੀਂ ਨਹਾਤਾ ਜਾ ਸਕਦਾ, ਕਿਉਂਕਿ ਡੂੰਘੇ ਟਿਊਬਵੈੱਲ ਲਾ ਕੇ ਉਹ ਪਾਣੀ ਕੱਢਿਆ ਜਾ ਰਿਹਾ।
ਅੱਜ ਦਾ ਇਹ ਜਿਹੜਾ ਸੰਘਰਸ਼, ਅੱਜ ਦੀ ਜਿਹੜੀ ਜਾਗੋ ਲੋਕਾਂ ਨੂੰ ਜਗਾਉਣ ਲਈ ਕੱਢੀ ਗਈ ਆ, ਉਹ ਇਸ ਕਰਕੇ ਕੱਢੀ ਗਈ ਆ ਕਿ ਅਸੀਂ ਵਾਤਾਵਰਨ ਪ੍ਰੇਮੀ ਜਿੰਨੇ ਵੀ ਏਰੀਏ ਦੇ ਵਿੱਚ ਦਰਖਤ ਲਾਉਂਦੇ ਆ, ਰੁੱਖ ਲਾਉਂਦੇ ਆ, ਲੋਕਾਂ ਨੂੰ ਪ੍ਰੇਰਿਤ ਕਰਦੇ ਆ ਕਿ ਵਾਤਾਵਰਨ ਬਚਾਉਣਾ ਆ, ਲੇਕਿਨ ਇੱਥੇ ਉਹਦੇ ਉਲਟ ਸਰਕਾਰਾਂ ਕੀ ਕਰ ਰਹੀਆਂ? ਸਰਕਾਰਾਂ ਇੱਥੇ ਲਿਆ ਕੇ ਗੰਦੀਆਂ ਫੈਕਟਰੀਆਂ, ਜਿਨ੍ਹਾਂ ਦਾ ਪੋਲਿਊਸ਼ਨ ਲੋਕਾਂ ਨੂੰ ਕੈਂਸਰ ਕਰ ਰਿਹਾ, ਲੋਕਾਂ ਦੀ ਹਵਾ ਔਰ ਪਾਣੀ ਨੂੰ ਪੋਲਿਊਟ ਕਰ ਰਿਹਾ, ਲੋਕ ਜੀਣ ਤੋਂ ਬਿਹਤਰ ਹੋ ਰਹੇ ਆ।
ਅਸੀਂ ਇਹ ਸਮਝਦੇ ਹਾਂ ਵੀ ਇਹ ਸਿਹਤ ਲਈ ਖਿਲਵਾੜ ਆ। ਜੇ ਪੋਲੂਸ਼ਨ ਦਾ ਕੋਈ ਪ੍ਰਬੰਧ ਨਹੀਂ ਕਰਨਾ, ਇਹਨਾਂ ਨੂੰ ਕਿਹਾ ਆ ਤੁਸੀਂ ਪੋਲੂਸ਼ਨ ਦਾ ਪ੍ਰਬੰਧ ਕਰੋ, ਟਰੀਟਮੈਂਟ ਪਲਾਂਟ ਲਾਓ। ਇਹਨਾਂ ਨੇ ਟਰੀਟਮੈਂਟ ਪਲਾਂਟ ਹੀ ਨਹੀਂ ਲਾਇਆ, ਸਿੱਧਾ ਧਰਤੀ ਦੇ ਵਿੱਚ ਇਹ ਪਾਣੀ ਗੰਦਾ ਪਾਉਂਦੇ ਆ, ਇਹ ਕੈਂਸਰ ਵੰਡਦੇ ਆ। ਜੇ ਇਹਦੇ 'ਚ ਨਾ ਸਾਧਨ ਲੱਗੂਗੇ ਤਾਂ ਲੋਕਾਂ ਦੀ ਹੈਲਥ ਤੇ ਵੈਲਥ ਤਬਾਹ ਹੋਊਗੀ। ਜੇ ਸਿਹਤ ਚੰਗੀ ਨਹੀਂ, ਘਰ ਨਹੀਂ ਚੱਲਣਾ। ਇਸ ਕਰਕੇ ਇਦਾਂ ਦੀ ਜਿਹੜੀ ਇੰਡਸਟਰੀ ਜਿਹੜੀ ਉਹ ਭੱਠ ਪਿਆ ਸੋਨਾ ਸੋਨਾ ਹੋਵੇ ਪਰ ਕੰਨਾਂ 'ਚ ਪੀਕ ਪੈ ਜਾਵੇ, ਰਾਹਤ ਪੈ ਜਾਵੇ, ਇਦਾਂ ਦੀਆਂ ਅਸੀਂ ਫੈਕਟਰੀਆਂ ਤੋਂ ਕੀ ਲੈਣਾ? ਲੜਾਈ ਲੜਦੇ ਆ, ਲੜਦੇ ਰਹਾਂਗੇ। ਧੰਨਵਾਦ ਜੀ।
ਪਹਿਲਾ ਇਲਾਕੇ ਵਿੱਚ ਜਾਗੋ ਕੱਢੀ ਗਈ ਹੈ। ਇਹ ਜੋ ਸਾਡੀ ਕੁਆਂਟਮ ਪੇਪਰ ਮਿੱਲ ਆ, ਉਹਦੇ ਪ੍ਰਦੂਸ਼ਣ ਦੇ ਖਿਲਾਫ ਕੱਢੀ ਗਈ ਹੈ, ਜੋ ਸਾਡੀ ਹਵਾ ਪਾਣੀ ਨੂੰ ਗਰਕ ਕਰ ਰਹੀ ਹੈ। ਉਹਦੇ ਨਾਲ ਹੀ ਨਰਿਆਲੇ ਦੇ ਵਿੱਚ ਇੱਕ ਸੀਮੈਂਟ ਫੈਕਟਰੀ ਖੁੱਲ੍ਹ ਰਹੀ ਹੈ, ਉਹ ਸਾਨੂੰ ਸੀਮੈਂਟ ਨਹੀਂ ਦਿੱਤੇ ਜਾਣਾ, ਬਾਕੀ ਸਾਨੂੰ ਇੱਥੇ ਜਿਹੜੀ ਮਿੱਲ ਦੀ ਹੈ ਸੁਆਹ ਦਿੱਤੀ ਜਾਣੀ ਹੈ, ਜੋ ਕਿ ਸਾਡੇ ਸਾਹ ਨੂੰ, ਹਵਾ ਨੂੰ, ਸਾਰਿਆਂ ਨੂੰ ਗਰਕ ਕਰੇਗੀ। ਜੋ ਅੱਜ ਸੰਘਰਸ਼ ਉਲੀਕਿਆ ਗਿਆ ਹੈ, ਇਹ ਸੀਮੈਂਟ ਫੈਕਟਰੀ ਅਤੇ ਕੁਆਂਟਲ ਪੇਪਰ ਮਿੱਲ ਦੇ ਖਿਲਾਫ ਉਲੀਕਿਆ ਗਿਆ ਹੈ। ਇਸ ਨੂੰ।
ਅੱਜ ਦਾ ਜਿਹੜਾ ਇਕੱਠ ਹੋਇਆ ਹੈ, ਉਹ ਲੋਕਾਂ ਦੇ ਬਚਾਉਣ ਨੂੰ ਹੋਇਆ ਹੈ। ਲੋਕਾਂ ਦੇ ਵਿੱਚ ਬਿਮਾਰੀਆਂ ਬਹੁਤ ਫੈਲ ਚੁੱਕੀਆਂ ਹੈ। ਇਹ ਜਿਹੜਾ ਸਾਰਾ ਕਸੂਰ ਹੈ ਕੇਵਲ ਮਿੱਲ ਵਾਲਿਆਂ ਦਾ ਨਹੀਂ ਹੈ, ਇਹ ਪੰਜਾਬ ਸਰਕਾਰ ਦਾ ਵੀ ਹੈ। ਪੰਜਾਬ ਸਰਕਾਰ ਉਨਾ ਹੀ ਦੋਸ਼ੀ ਹੈ ਜਿੰਨਾ ਮਿੱਲ ਵਾਲੇ ਦੋਸ਼ੀ ਹੈ, ਉਨਾ ਹੀ ਦੋਸ਼ੀ ਸਾਡੇ ਡਿਪਟੀ speaker ਜੈਕਿਸ਼ਨ ਸਿੰਘ ਰੋੜੀ ਹੈ, ਜਿਹੜਾ ਇਸ ਇਲਾਕੇ ਦੀਆਂ ਵੋਟਾਂ ਲੈ ਕੇ ਮੁੜ ਕੇ ਇਹਨਾਂ ਲੋਕਾਂ ਦੀ ਸਾਰ ਨਹੀਂ ਪੁੱਛੀ। ਇਹਨਾਂ ਲੋਕਾਂ ਨੂੰ ਬਦਲੇ ਵਿੱਚ ਕੈਂਸਰ, ਹੋਰ ਬਿਮਾਰੀਆਂ। ਇੱਕ ਮੈਨੂੰ ਪਤਾ ਲੱਗਾ ਵੀ ਇੱਥੇ ਬੱਚੇ ਜਿਹੜੇ ਆ ਬਹੁਤ ਜ਼ਿਆਦਾ ਅਪੰਗ ਪੈਦਾ ਹੋ ਰਹੇ ਹੈ। ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਸਰਕਾਰ ਜਿਹੜੀ ਹੈ ਇਸ ਵੱਲ ਤੁਰੰਤ ਧਿਆਨ ਦੇਵੇ ਅਤੇ ਇਹਨੂੰ ਬੰਦ ਕਰਾਉਣ ਬਾਰੇ ਸੋਚੇ। ਜੇ ਬੰਦ ਨਹੀਂ ਕਰਾ ਸਕਦੀ ਤਾਂ ਇਹਦੇ ਪੋਲਿਊਸ਼ਨ ਘਟਾਉਣ ਬਾਰੇ ਸੋਚੇ। ਜੇ ਪੋਲਿਊਸ਼ਨ ਨਹੀਂ ਘਟਾ ਸਕਦੀ ਤਾਂ ਅਸਤੀਫਾ ਦੇਣ ਬਾਰੇ ਸੋਚੇ। ਕੁਛ ਤਾਂ ਕੁਛ ਤਾਂ ਸੋਚੇ ਇਹ।